ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਰਧ ਸ਼ਤਾਬਦੀ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖ ਕੇ ਪੰਜਾਬ ਦੇ ਵਿੱਚ ਚਾਲੀ ਨਗਰ ਕੀਰਤਨ ਉਲੀਕੇ ਗਏ ਆ, ਜਿਹੜੇ ਸਾਰੇ ਪੰਜਾਬ 'ਚ ਵੱਖ-ਵੱਖ ਜ਼ਿਲ੍ਹਿਆਂ 'ਚ ਹੋਣੇ ਆ। ਸੋ ਕੱਲ੍ਹ ਤੋਂ ਲੈ ਕੇ ਮਾਝੇ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਥਾਨ, ਜਿੱਥੇ ਸਤਿਗੁਰੂ ਫਾ- ਪਾਤਸ਼ਾਹ ਜੀ ਛੱਬੀ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਬੰਦਗੀ ਕੀਤੀ, ਬਾਬਾ ਬਕਾਲਾ ਸਾਹਿਬ ਤੋਂ ਚੱਲੇ ਸੀ। ਉੱਥੋਂ ਚੱਲ ਕੇ ਇਸ ਪਾਵਨ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਥਾਨ ਦਮਦਮਾ ਸਾਹਿਬ ਵਿਖੇ, ਹਰਗੋਬਿੰਦਪੁਰ ਵਿਖੇ ਪਹੁੰਚਿਆ। ਇੱਥੇ ਰਾਤ ਪੜਾਅ ਕੀਤਾ ਸੀ। ਅੱਜ ਸਤਾਰਵਾਂ ਨਗਰ ਕੀਰਤਨ ਹੈ, ਪਹਿਲਾਂ ਸੋਲਾਂ ਹੋ ਚੁੱਕੇ ਆ, ਅੱਜ ਸਤਾਰਵਾਂ ਨਗਰ ਕੀਰਤਨ ਇੱਥੋਂ ਆਰੰਭ ਹੋਵੇਗਾ। ਇਸੇ ਤਰ੍ਹਾਂ ਚਾਲੀ ਨਗਰ ਕੀਰਤਨ ਜਾਣੇ ਕੀਤੇ ਜਾਣੇ ਆ। ਇਹ ਇੱਕ ਨਿਰੋਲ ਧਰਮ ਦਾ ਪ੍ਰਚਾਰ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਹੁਤ ਹੀ ਵੱਡੀ ਕੁਰਬਾਨੀ ਹੈ ਤੇ ਉਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਨੂੰ, ਉਹਨਾਂ ਦੀ ਕੁਰਬਾਨੀ ਨੂੰ ਸਿੱਖਾਂ ਦੇ ਪਿੰਡ-ਪਿੰਡ, ਘਰ-ਘਰ ਦੇ ਵਿੱਚ ਮਨਾਈ ਜਾਵੇ, ਉੱਥੋਂ ਤੱਕ ਇਹ ਪਹੁੰਚ ਹੋਵੇ ਕਿ ਅਸੀਂ ਸ਼ਤਾਬਦੀ ਕਿਵੇਂ ਮਨਾਉਣੀ ਹੈ। ਕੋਈ ਅਰਦਾਸ ਕਰੇ, ਕੋਈ ਚੌਪਈ ਦਾ ਪਾਠ ਕਰੇ, ਕੋਈ ਜਪਜੀ ਸਾਹਿਬ ਜੀ ਦਾ ਪਾਠ ਕਰੇ, ਕੋਈ ਸੁਖਮਨੀ ਸਾਹਿਬ ਦਾ ਕਰ- ਕਰੇ, ਕੋਈ ਨਾ ਕੋਈ ਜ਼ੋਰ ਉਦਮ ਉਪਰਾਲਾ ਕਰਕੇ ਗੁਰੂ ਕੇ ਸਿੱਖਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਮਹਾਰਾਜ, ਤੁਸੀਂ ਹਿੰਦੂ ਧਰਮ ਬਚਾਇਆ, ਕਿਰ- ਕਿਰਪਾ ਕਰਕੇ ਸਾਨੂੰ ਸਿੱਖਾਂ ਦੇ ਉੱਪਰ ਵੀ ਮਿਹਰ ਕਰੋ, ਸਾਡੇ ਮਨ ਵਿੱਚ ਵੀ ਸਿੱਖੀ ਧਰਮ ਪ੍ਰਫੁੱਲਤ ਹੋਵੇ, ਪਰਪੱਕ ਹੋਵੇ, ਅਸੀਂ ਰਹਿਤ ਬਹਿਤ ਤਿਆਰ ਬਰ ਤਿਆਰ ਹੋਈਏ, ਬਾਣੀ ਨਾਲ ਜੁੜੀਏ। ਇਹ ਇੱਕ ਵਿਸ਼ਾ ਲੈ ਕੇ ਸਾਰੇ ਪੰਜਾਬ ਵਿੱਚ ਵਿਚਰਨ ਦਾ ਸਾਰਾ ਪ੍ਰੋਗਰਾਮ ਲਿਖਿਆ ਗਿਆ ਹੈ, ਜਿਹਦੇ ਤਹਿਤ ਅਰਦਾਸ ਹੋ ਚੁੱਕੀ ਹੈ। ਹੁਣ ਪੰਜ ਪਿਆਰੇ ਤਿਆਰ ਬਰ ਤਿਆਰ ਹੋ ਕੇ ਗੱਡੀਆਂ 'ਚ ਸਵਾਰ ਹੋ ਚੁੱਕੇ ਹੈ ਤੇ ਅੱਜ ਸਤਾਰਵਾਂ ਨਗਰ ਕੀਰਤਨ ਪਿੰਡਾਂ ਨੂੰ ਰਵਾਨਾ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਖੁਸ਼ੀਆਂ ਦੇ ਜਾਵੇ, ਨਿਹਾਲ ਹੋ ਜਾਵੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜਾਵੇ ਸ਼੍ਰੀ ਗੋਬਿੰਦਪੁਰ ਸਾਹਿਬ ਦੇ ਮਨ ਨੂੰ ਭਾਵੇ। ਗੁਰਦੁਆਰੇ ਅਕਾਲ ਚਿੱਟੀਆਂ ਬਾਜਾਂ ਵਾਲੇ ਸਤਿਗੁਰੂ
ਰੱਖ
ਗੁਰਬਾਣੇ ਦੀ ਲਾਜ, ਜਿੱਤੇ ਗੁਰੂ ਤੇਗ ਸਿੰਘ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੇ ਸਤਿ ਸ੍ਰੀ ਅਕਾਲ। ਲਾਡਲੀਆਂ ਮਾਲਕ ਸਤਿਗੁਰੂ, ਫੌਜਾਂ ਤੋਂ ਤਿਆਰ ਬਰ ਤਿਆਰ, ਸਭੀ ਸੱਚੇ ਪਾਤਸ਼ਾਹ।
ਸਾਰੇ ਜਾਣੇ ਕਰੋ ਦਰਸ਼ਨ ਨਗਰ ਕੀਰਤਨ ਦੇ। ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਸਾਥੀਆਂ ਦਾ ਸ਼ਹੀਦ ਹੋਣ ਵਾਸਤੇ ਦੀਆਂ ਮਹਾਨ ਕੁਰਬਾਨੀਆਂ ਸੰਗਤ ਨੂੰ ਸਮਝਾਉਂਦੇ ਆ ਸਿੱਖ। ਕਹਿੰਦੇ ਸਾਡੀ ਮਨਾਈ ਜਾਣੀ ਹੈ ਜੇ ਅਸੀਂ ਪੰਥ ਬਣਾਂਗੇ। ਇੱਥੋਂ ਬੈਠ ਕੇ ਕਹਿੰਦੇ ਘਰਾਂ ਦੇ ਵਿੱਚੋਂ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ। ਇਹ ਪੰਥ ਦੇ ਅੰਦਰ ਏਕਤਾ ਹੋਵੇ, ਪੰਥ ਚੜ੍ਹਦੀ ਕਲਾ ਚ ਰਵੇ। ਸੱਚੇ ਪਾਤਸ਼ਾਹ ਉਹ ਜਾਣੀ ਜਾਣਦੇ, ਕਹਿੰਦੇ ਜ਼ਰੂਰ ਉਹਨਾਂ ਤੇ ਕਿਰਪਾ ਕਰਨੀ ਹੈ। ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ ਸਵਾਲ। ਸਾਡੇ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਧੀਆਂ ਪੁੱਤ ਵਾਰ ਕੇ ਸਾਨੂੰ ਆਪਣੇ ਧੀਆਂ ਪੁੱਤ ਬਣਾਇਆ। ਅੱਜ ਲੋੜ ਹੈ ਸਾਨੂੰ ਗੁਰੂ ਵਾਲੇ ਬਣਨ ਦੀ। ਅੱਜ ਆਪਾਂ ਵੇਖਦੇ ਹਾਂ ਦੇਤੀ, ਕਹਿੰਦੇ ਕੋਈ ਵੀ ਕਿਸੇ ਧਰਮ ਦਾ ਆਵੇ, ਕਹਿੰਦੇ ਸਾਬਤ ਸੂਰਤ ਹੋਵੇ, ਮਰਜ਼ਾਦਾ ਬਾਰੇ ਦੱਸ ਕੇ ਉਹਨੂੰ ਗੁਰੂ ਵਾਲਾ ਬਣਾਉਣਾ, ਬਾਣੀ ਨਾਲ ਜੋੜਨਾ, ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਸੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਦੀਆਂ ਮਹਾਨ ਕੁਰਬਾਨੀਆਂ ਨੂੰ ਯਾਦ ਕਰਦਿਆਂ ਹੋਇਆਂ ਇਹ ਮਹਾਨ ਨਗਰ ਕੀਰਤਨ ਦਾ ਦਰਸ਼ਨ, ਇਹ ਜੋ ਕੁਝ ਦਿੱਤਾ, ਅੱਜ ਆਪਾਂ ਸਾਰੇ ਸਿੱਖ ਦੋ ਵਕਤ ਅਰਦਾਸ ਕਰਦੇ ਆਂ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਸੋ ਸਾਰੀਆਂ ਥਾਵਾਂ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਹੋ ਕੇ ਸਹਾਈ ਹੁੰਦੇ ਆ। ਆਪਾਂ ਨੂੰ ਵੀ ਪਤਾ ਲਾਉਣ ਵਾਸਤੇ ਕਿੱਦਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਇਸ ਕਰਕੇ ਸਾਨੂੰ ਵੀ ਇਹ ਸੱਚੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਆਪ ਗੁਰੂ ਸਾਹਿਬ ਜੀ ਨੇ ਪੰਜ ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਨੂੰ, ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ।